29 سالاں بعد بندي ਸਿੰਘ ਗੁਰਮੀਤ ਸਿੰਘ ਨੂੰ ਮਿਲੀ ਜ਼ਮਾਨਤ ਤੋਂ ਬਾਅਦ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਪਰਿਵਾਰ ਨੂੰ ਮਿਲਣ ਪਹੁੰਚੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਿਹਾ ਕਿ ਗੁਰਮੀਤ ਸਿੰਘ ਜੋ ਪਿਛਲੇ 29 ਸਾਲਾਂ ਤੋਂ ਪਟਿਆਲਾ ਜੇਲ੍ਹ ਵਿੱਚ ਸਜ਼ਾ ਕਾਟ ਰੇ ਸੀ ਹੈਰਾਨੀ ਵਾਲੀ ਗੱਲ ਹੈ ਕਿ ਅਦਾਲਤ ਵੱਲੋਂ ਦਿੱਤੀ ਗਈ ਸਜ਼ਾ ਦੇ ਬਾਅਦ ਜਿਨ੍ਹਾਂ ਨੂੰ ਕਾਗਜ਼ੀ ਦਸਤਾਵੇਜ਼ਾਂ ਦੀ ਜ਼ਰੂਰਤ ਹੈ ਉਹ ਪੂਰੀ ਕਰ ਚੁੱਕੇ ਨੇ ਬਾਅਵਜੂਦ ਇਸ ਦੇ ਉਹਨਾਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ ਗਿਆ ਹੈ ਚੰਦੂ ਮਾਜਰਾ ਨੇ ਕਿਹਾ ਕਿ ਜਿਸ ਦੇਸ਼ ਲਈ ਅਸੀਂ ਕੁਰਬਾਨੀਆਂ ਦਿੱਤੀਆਂ ਤੇ ਜਿਸ ਦੇਸ਼ ਤੇ ਲਈ ਪੇਟ ਪਰਨ ਲਈ ਅਨਾਜ ਪੈਦਾ ਕੀਤਾ ਤੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਲਈ ਅਸੀਂ ਅੱਗੇ ਆਏ ਉਸ ਦੇਸ਼ ਵਿੱਚ ਸਾਨੂੰ ਪੂਰਾ ਇਨਸਾਫ ਨਹੀਂ ਮਿਲ ਰਿਹਾ ਚੰਦੂ ਮਾਜਰਾ ਨੇ ਕਿਹਾ ਕਿ ਬਤੌਰ ਮੈਂਬਰ ਪਾਰਲੀਮੈਂਟ ਉਹ ਬੰਦੀ ਸਿੰਘਾਂ ਨੂੰ ਲੈ ਕੇ ਸੰਸਦ ਵਿੱਚ ਕਈ ਵਾਰ ਆਵਾਜ਼ ਉਠਾ ਚੁੱਕੇ ਨੇ ਆ ਗੁਰਮੀਤ ਸਿੰਘ ਜੋ ਬਦੈਲ ਦੇਲ ਦੇ ਵਿੱਚ ਪਿਛਲੇ 28 ਸਾਲਾਂ ਤੋਂ

ਅ ਪੇ ਪਹਾੜ ਤਾਂ ਕਨਿਸ਼ਨਲੀ ਭੇਜਿਆ ਤੋਂ ਸਾਡਾ ਇਹ ਕਹਿਣਾ ਕਿ ਇੱਕ ਮੁਲਕ ਦੇ ਵਿੱਚ ਜਿਹੜਾ ਕਾਨੂੰਨ ਆ ਉਹ ਪੂਰੀ ਤਰ੍ਹਾਂ ਮਤਲਬ ਇੱਕ ਸਾਰਤਾ ਦੇ ਨਾਲ ਚੱਲ ਰਿਹਾ ਇਹੀ ਤਰਾਸ ਦੀ ਹੈ ਸਾਡੀ ਹੁਣ ਦਾ ਗੁਰਮੀਤ ਸਿੰਘ ਵਰਗੇ ਨੌਜਵਾਨ ਜਿਹੜੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਧਕੰ ਜ਼ਿੱਸਾ ਜਿਹੜਾ ਵਿੱਚ ਕੱਟ ਚੁੱਕੇ ਨੇ ਉਹ ਤੋਂ ਬਾਅਦ ਵੀ ਮਤਲਬ ਸਰਕਾਰਾਂ ਜਿੰਨੇ ਇਨਸਾਬ ਨਹੀਂ ਦੇ ਦੇ

शायद मसला उदर ही हल हो जाता सही हल हो जाता पर कई बार जो तो करके अज श्रोमणी अकाली दल पूरी संजीदगी नहीं लगे इस करके अज मसले लग रहे और अज समुची कौम समुचे पंथ मतलब इकट्ठा होने की जोड़ बल्कि कई बार ऐसा भी ਜਿਹੜੇ ਭਤੀਜੇ ਕਿੰਨੇ ਉਹਨਾਂ ਦੇ ਵਿੱਚ ਵੀ ਫਰਕ ਪਾਇਆ ਜਾ ਰਿਹਾ ਹੈ ਮਤਲਬ ਉਹਨਾਂ ਨੂੰ ਵੀ ਅੱਡ ਅੱਡ ਕੀਤਾ ਜਾ ਰਿਹਾ ਕਹਿੰਦੇ ਜਿਨਾਂ ਦੇ ਅਧਿਆਇ ਹੋਰ ਨੇ ਸਾਸਿਕੀ ਉਸ ਬਾਲ ਨੇ ਕਹਿੰਦੇ ਤੇ ਬੰਤੀ ਸੇ ਖੂਰ ਨੇ ਤੇ ਸਾਡਾ ਮਕਸਦ ਹੈ ਵੀ ਜਿਨ੍ਹਾਂ ਦੇ ਮਨੁੱਖੀ ਹੱਕਾਂ ਤੇ ਛਾਪਾ ਵਰਦਾ ਜਿਨ੍ਹਾਂ ਦੇ ਮਨੁੱਖੀ ਅਧਿਕਾਰ ਖੋਹੇ ਜਾਂਦੇ ਨੇ ਜਿਨ੍ਹਾਂ ਦਾ ਕਾਨੂੰਨ بےਸਾਫੀ ਕਰਦਾ ਜਿਨ੍ਹਾਂ ਦਾ ਕਾਨੂੰਨ ਤੇ ਸਰਕਾਰ ਨਾਲ ਵਿਵਹਾਰ ਨਹੀਂ ਕਰਦਾ ਉਦੋਂ ਦੀ ਤੌਰ ਤੇ ਪੰਗੋ ਕਿਥੇ ਕਰਨਾ ਹੋਵੇ ਕਿਸੇ ਜਾਤ ਨਾਲ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਸਾਨੂੰ ਗੱਲ ਦਿੰਦੀ ਆ ਕਿ ਮਨੁੱਖੀ ਹੱਕਾਂ ਦਾ ਜਿੱਥੇ ਵੀ ਕਾਨੂੰਨ ਦਾ ਉਹਦੇ ਬੁਲੰਦ ਆਵਾਜ਼ ਹੋਣੀ ਚਾਹੀਦੀ ਹੈ ਉਹ ਇਸ ਲਈ ਅੱਜ ਵੀ ਮਨੁੱਖ ਗੱਲ ਦੀ ਕਰਾਉਂਦੀ ਆ ਕਿ ਜਦੋਂ ਬੰਦੀ ਸਿੱਖਾਂ ਦੇ ਮਾਮਲੇ ਵਿੱਚ ਵੀ ਬੰਦੀਆਂ ਬੈਜੀਆਂ ਜਾਂਦੀਆਂ ਨੇ ਤਾਂ ਅੱਜ ਇਸ ਮੁੱਢੀ ਕੌਮ ਨੂੰ ਕੌਣ ਤੇ ਪੇਸ਼ੀ ਲੋਗਾਂ ਨੂੰ ਬਾਤ ਸੁਖਰਾਸ ਲੋਗਾਂ ਨੂੰ ਮੈਂ ਵੀ ਕਹਿੰਦਾ ਕੋਈ ਸੁਪਲੇਟ ਫਾਸ ਦੇਖਾ ਕੇ ਹੋਣ ਅੱਗੇ ਜਿਹੜੀ ਛਿੜੀ ਬੁੜੀ ਸ਼ਕਤੀ ਆ ਉਹ ਸਰਕਾਰਾਂ ਨੂੰ ਧੱਕਾ ਕਰਨ ਲਈ

ਜਿਹੜੇ ਰਾਮਈ ਨੂੰ ਫੈਰੋਨ ਦੇ ਚੇਤੇ ਜਾਂਦੇ ਨੇ ਤੇ ਬੰਦੇ ਸੀਨਾਂ ਨੂੰ ਫੈਰੋਨ ਦੇ ਵਾਸਤੇ ਕੇਟਰ ਕਰਾ ਦਿੰਦੀ। ਦੇਖੋ ਇਹ ਹੀ ਤਾਂ ਤਰਾਜ਼ੀ ਆ। ਇਹੀ ਤਾਂ ਸਾਡੇ ਲਈ ਚਿੰਤਾ ਦੀ ਗੱਲ ਆ, ਇਹੀ ਫਿਕਰ ਵਾਲੀ ਗੱਲ ਆ। ਉਹ ਇਹ ਤਾਂ ਵੱਡਾ ਕਾਰਨ ਆ ਕਿ ਸਾਡੀਆਂ ਆਵਾਜ਼ਾਂ ਡੱਡ ਨੇ। ਸਾਡੇ ਜਦੋਂ ਸਾਡੀਆਂ ਪੋਲੀਟਿਕਲ ਖੇਤਰ ਵਿੱਚ ਵੇਜਨ ਵਾਲੀਆਂ, ਧਰਮ ਖੇਤਰ ਵਿੱਚ ਵੇਜਨ ਵਾਲੀਆਂ ਸਖਸੀਅਤਾਂ ਜਿਹੜੀਆਂ ਨੇ ਉਹ ਆਪਣੀ ਆਰਡਰ ਤੇ ਰੋਟੀਆਂ ਦੇਖਣਗੀਆਂ ਤੇ ਇਥੋਂ ਤੱਕ ਜਿੰਨਾ ਮੈਂ ਸਕਦੀ

विरोध करना पड़ेगा